ਹਾਂਜੀ ਬੱਚੀਆਂ ਇੱਥੇ ਆਏ ਇੱਥੇ ਆਏ ਜੀ ਪਹਿਲਾਂ ਤੇ ਮੈਂ ਇਹ ਦੱਸਣਾ ਚਾਹੁੰਨਾ ਨਿਰੰਕਾਰੀ ਸਤਸੰਗ ਪਵਨ ਜਿਹੜੀ ਯੂਨਿਟੀ ਆ ਬਟਾਲੇ ਦੇ ਵਿੱਚ ਪੰਜਾਬ ਦੇ ਵਿੱਚ ਵਰਲਡ ਦੇ ਵਿੱਚ ਇਹਨਾਂ ਨੂੰ ਪਹਿਲਾਂ ਤੇ ਮੈਂ ਬਹੁਤ-ਬਹੁਤ ਵਧਾਈ ਦੇਣਾ ਚਾਹੁੰਨਾ ਔਰ ਉਹਦੇ ਨਾਲ ਜਿੱਦਾਂ ਇਹ ਕਰ ਰਹੇ ਨੇ ਇਹ ਸਾਫ-ਸਫਾਈ ਜਿਹੜੀ ਮਤਲਬ ਸ਼ਹਿਰ ਦੀ ਹੋ ਰਹੀ ਆ ਜਿੱਦਾਂ ਸਾਡੇ ਮਤਲਬ ਸੀਨੀਅਰ ਅਰਗੂ ਜੀ ਨੇ ਦੱਸਿਆ ਵਾ ਤੁਲੀ ਸਾਹਿਬ ਜੀ ਨੇ ਹਾਂ ਵੀ ਬਟਾਲੇ ਵਾਸਤੇ ਵੀ ਇਹ ਮੈਸੇਜ ਆ ਮੈਂ ਇਹ ਚਾਹੁੰਦਾ ਜੇ ਇਹ ਨਿਰੰਕੁਵਾਰੀ ਸਤ ਸੰਪਵਨ ਵਾਲੀ ਚੀਜ਼ ਕਰ ਰਹੇ ਨੇ ਤੇ ਫਿਰ ਅਸੀਂ ਜੇ ਆਪਣੇ ਘਰ ਦੇ ਬਾਹਰ ਹੀ ਉਹਨਾਂ ਉਹਨਾਂ ਹਿੱਸਾ ਹੀ ਸਾਫ ਸਫਾਈ ਅਰ ਲਈਏ ਨਾ ਇਹ ਵੀ ਬੜੀ ਵੱਡੀ ਚੀਜ਼ ਹੈ ਉਦੇ ਨਾਲ ਮੈਸੇਜ ਇਹ ਜਾਉਣਾ ਵਾ ਜੇ ਆਹੀ ਸਾਫ ਸਫਾਈ ਆਪਣੀ ਇਤਿਹਾਤ ਗਵਾਨ ਮੱਥੇ ਨੇ ਵੀ ਆਪਣੀ ਸਾਫ ਸਫਾਈ ਅਰ ਲੈਣੀ ਹੈ ਸੋ ਦੈਟ ਜੇ ਇਹ ਸਾਫ ਸਫਾਈ ਜਿਹੜਾ ਇਹਨਾਂ ਨੇ ਅੱਜ ਬਹੁਤ ਸੋਹਣਾ ਮਿਸ਼ਨ ਚਲਾਇਆ ਇਹਨਾਂ ਦਾ ਹਰ ਸਾਲ ਹੰਦਾਵਾ ਸਵਚ ਜਲ ਸਵਚ ਮਨ ਉਦੇ ਨਾਲ ਇਹ ਚੀਜ਼ ਮੈਟਰ ਅਰਦੀ ਆ ਕਿ ਇਹ ਇੱਥੋਂ ਦੀ ਥਾਂ ਤੇ ਇਹਦੇ ਹੋਰ ਹੋਰ ਪ੍ਰੋਗਰੈਸ ਵੱਧ ਤੋਂ ਵੱਧ ਵਧੀਆ ਅਰ ਸੱਦੇ ਨੇ ਮੇਰਾ ਨਾਮ ਲਖਿੰਦਰ ਸਿੰਘ ਹੈ ਸੱਚੇ ਪਾਸ਼ੇ ਦੀ ਕਿਰਪਾ ਨਾਲ ਮੈਨੂੰ ਸੇਵਾ ਸੰਤਨਗਾਰੀ ਮਿਸ਼ਨ ਬ੍ਰਾਂਚ ਬਟਾਲਾ ਦੇ ਮੁਖੀ ਦੇ ਤੌਰ ਤੇ ਸੱਚੇ ਪਾਸ਼ੇ ਨੇ ਮਖਸ਼ੀ ਕੀਤੀ ਹੋਈ ਹੈ ਅੱਜ ਗੁਰੂ ਦੇ ਹੁਕਮ ਦੇ ਅਨੁਸਾਰ ਸਾਡੇ ਪੂਰੇ ਹੀ ਪਾਰਤਵੱਚ ਦੇ ਵਿੱਚ ਪ੍ਰੋਜੈਕਟ ਅਮਰਤ ਦੇ ਅਧੀਨ ਸਵਸ਼ਮਾਨ ਸਵਸ਼ ਜਲ ਦੇ ਤਹਿਤ ਇਹ ਸੰਤਮਾਪੁਰ ਸੇਵਾਵਾਂ ਬਾਰੇ ਹਨ ਸੰਤਨਗਾਰੀ ਬ੍ਰਾਂਚ ਬਟਾਲਾ ਦੇ ਵੀ ਜਿੰਨੇ ਵੀ ਸੇਵਾਦਲ ਦੇ ਜਵਾਨ ਹਨ ਸੇਵਾਦਲ ਦੀਆਂ ਪਹਿਣਾ ਹਨ ਸਾਧ ਸੰਗ ਦੇ ਮੈਂਬਰ ਹਨ ਗੁਰੂ ਦਾ ਹੁਕਮ ਆਇਆ ਕਿ ਅਸੀਂ ਜਲਦੀ ਸਵਸ਼ਥਾ ਕੈਂਪ ਰੱਖਣੀ ਹੈ ਕਿਉਂਕਿ ਜਲਦੀ ਸਵਸ਼ਥਾ ਕੈਂਪ ਰਹੇਗੀ ਮਨ ਸਭਾਵਕ ਹੈ ਕਿ ਉਹ વિશ્વાસ ਹੁੰਦਾ ਹੈ ਇਸ ਕਰਕੇ ਸੱਚੇ ਪਾਤਸ਼ਾਹ ਦੇ ਇਸ ਨਿਰਦੇਸ਼ ਨੂੰ ਮੰਨਦੇ ਹੋਏ ਜਿਤਨੇ ਵੀ ਸੇਵਾਦਲ ਦੇ ਭੈਣ ਭਰਾ ਹਨ ਸਾਧ ਸੰਗਤ ਦੇ ਮੈਂਬਰ ਹਨ ਇਸ ਬਾਰੇ ਹਨ ਬਟਾਲਾ ਵਿਖੇ ਵੀ ਕੇਵਲ ਬਟਾਲਾ ਵਿਖੇ ਹੀ ਨਹੀਂ ਪੂਰੇ ਪਾਰਤੌਰਸ਼ ਦੇ ਵਿੱਚ ਇਹ ਸਵਾਵਾ ਹੋ ਰਹੀਆਂ ਹਨ ਅੱਜ ਇਸ ਦਾ ਸਮਾਂ 8 ਤੋਂ 12 ਹੈ ਸਰ ਸੰਗਠਨ ਦੇ ਸਹਿਯੋਗ ਦੇ ਨਾਲ ਸੰਤਾ ਮਾਪਰ ਸਿੰਘ ਦੇ ਸਹਿਯੋਗ ਦੇ ਨਾਲ ਕੀ ਕੀਤਾ ਕੀਤਾ ਦੀ ਸੇਵਾ ਜੁਬ ਹੋਈ ਅੱਜ ਇਸੇ ਤਹਿਤ ਦੇ ਵਿੱਚ ਹੀ ਕਿ ਜਲਦੀ ਸੇਵਾ ਜਲ ਪਵਿੱਤਰ ਹੋਵੇ ਜਲ ਸਾਫ ਹੋਵੇ ਉਸ ਨੂੰ ਮੁੱਖ ਰੱਖਦੇ ਹੋਏ ਸੇਵਾ ਕੀਤੀ ਜਾ ਰਹੀ ਹੈ ਸਫਾਈ ਵਿਮਲ ਚੱਲ ਰਹੀ ਹੈ ਅੱਜ ਵੀ ਸਾਡੇ ਬਟਾਲਾ ਦੇ ਵਿੱਚੋਂ ਦੀ ਇੱਕ ਡੇਰ ਨਗਰੀ ਹੈ ਉਸ ਦੇ ਕੰਡਿਆਂ ਦੀ ਸਫਾਈ ਕੀਤੀ ਜਾ ਰਹੀ ਹੈ ਜੀ ਅੱਜ ਆਪ ਸਭ ਦੇਖ ਰਹੇ ਹੋ ਕਿ ਸੰਤਰੰਕਾਰੀ ਮਿਸ਼ਨ ਜੋ ਮਾਨਵਤਾ ਦਾ ਮਿਸ਼ਨ ਹੈ ਤੇ ਪਿਆਰ ਪ੍ਰੀਤ ਦਾ ਮਿਸ਼ਨ ਹੈ ਅੱਜ ਪ੍ਰੋਜੈਕਟ ਅਮਰਿਤ ਦੇ ਤਹਿਤ ਸਤਿਗੁਰੂ ਮਤਾ ਸੁਦਿਖਸ਼ਾ ਜੀ ਮਹਾਰਾਜ ਦੀ ਅਸੀਮ ਕਿਰਪਾ ਦੇ ਦੁਆਰਾ ਸੰਤਰੰਕਾਰੀ ਮਿਸ਼ਨ ਦੇ ਵਲੰਟੀਅਰ ਸੇਵਾਦਾਰ ਜੋ ਹਨ ਬੜੇ ਉਤਸ਼ਾਹਪੂਰਵਕ ਅੱਜ ਸੇਵਾਵਾਂ ਕਰ ਰਹੇ ਹਨ ਅੱਜ ਪੂਰੇ ਭਾਰਤ ਵਰਸ਼ ਦੇ ਵਿੱਚ ਦੇ ਵਿੱਚ ਹੀ ਇਸੇ ਤਰ੍ਹਾਂ ਹੀ ਜੋ ਹੈ ਨਦੀਆਂ ਹਨ ਜੋ ਸਾਡੀਆਂ ਜੋ ਹਨ ਸਮੁੰਦਰ ਦੇ ਤੱਟ ਤਟ ਹਨ ਚਾਹੇ ਉਹ ਖੂ ਹਨ ਚਾਹੇ ਉਸੇ ਤਰ੍ਹਾਂ ਹੀ ਸਾਡੀਆਂ ਜੋ ਸਵਸਥ ਜਲ ਸਵਸਥ ਮਨ ਦੇ ਅਭਿਆਨ ਦੇ ਤਹਿਤ ਪਾਣੀ ਜੋ ਹੈ ਅਸੀਂ ਦੇਖਦੇ ਹਾਂ ਕਿ ਲਗਭਗ ਦੱਸਦੇ ਹਨ ਕਿ 2030 ਤੱਕ ਪਾਣੀ ਦਾ ਥੋੜੀ ਕਿਲਤ ਜ਼ਰੂਰ ਆਏਗੀ ਇਸ ਰੂਪ ਦੇ ਵਿੱਚ ਪਰ ਜੋ ਅੱਜ ਤੋਂ ਹੀ ਸੰਭਾਲ ਕਰਨੀ ਸ਼ੁਰੂ ਕਰ ਦਿੱਤੀ ਹੈ ਕਿ ਜਿਸ ਤਰ੍ਹਾਂ ਨਦੀਆਂ ਹਨ ਉਹਨਾਂ ਦੇ ਆਇਦ ਵਾਲੇ ਜਿਸ ਤਰ੍ਹਾਂ ਵੀ ਗੰਦਗੀ ਹੈ ਕੁਝ ਬੋਟਲ ਹਨ ਵੇਸਟੇਜ ਹਨ ਜਾਂ ਕੁਝ ਇਸ ਤਰ੍ਹਾਂ ਪੋਲੀਥੀਨ ਹਨ ਜੋ ਕਿਤਨਾ ਖਿਲ ਰਿਆ ਰਹਿੰਦਾ ਹੈ ਇਸ ਕਰਕੇ ਕਿ ਜੋ ਪਾਣੀ ਅਗਰ ਸਵਸਥ ਰਹੇਗਾ ਤਾਂ ਜੋ ਮਾਨਵ ਜੀਵਨ ਵੀ ਹੈ ਉਸੇ ਤਰ੍ਹਾਂ ਹੀ ਬਚਿਆ ਰਹੇਗਾ ਸੰਤਰੰਕਾਰੀ ਮਿਸ਼ਨ ਜੋ ਹੈ ਹਮੇਸ਼ਾ ਹੀ ਪਰਪੱਕ ਰਹਿੰਦਾ ਹੈ ਇਸ ਰੂਪ ਦੇ ਵਿੱਚ ਕਿ ਜੋਨ ਹਸਪੀਟਲਾਂ ਦੀ ਸਫਾਈ ਵੀ ਇਸ ਦੇ ਦਰਮਿਆਨੀ ਕੀਤੀ ਜਾਂਦੀ ਹੈ ਔਰ ਰੇਲਵੇ ਸਟੇਸ਼ਨਾਂ ਦੀ ਵੀ ਸਫਾਈ ਦੇ ਵਿੱਚ ਅਭਿਨ ਯੋਗਦਾਨ ਦਿੰਦਾ ਹੈ ਸੰਤਰੰਕਾਰੀ ਮਿਸ਼ਨ ਔਰ ਬਲੱਡ ਨੇਸ਼ਨ ਕੈਂਪਾਂ ਦੇ ਵੀ ਆਯੋਜਨ ਸੰਤਰੰਕਾਰੀ ਮਿਸ਼ਨ ਦੇ ਵਿੱਚੋਂ ਹੀ ਕੀਤੇ ਜਾਂਦੇ ਹਨ ਅੱਜ ਪੂਰੇ ਸ਼ਹਿਰ ਦੀ ਸਫਾਈ ਕੀਤੀ ਜਾ ਰਹੀ ਹੈ ਪੂਰੇ ਸ਼ਹਿਰ ਦੀ ਸਫਾਈ ਤਾਂ ਨਹੀਂ ਹੈ ਪਰ ਇਹ ਜੋ ਹੈ ਵਾਟਰ ਵਨ ਤਹਿਦੇ ਤਹਿਤ ਵੀ ਜੋ ਪਾਣੀ ਜਲ ਸਫੀ ਹੈ ਤੇ ਤਾਂ ਇਹ ਸੇਵਾ ਹੀ ਦਾ ਬਿਆਨ ਕੀਤਾ ਜਾ ਰਿਹਾ ਸਾਰਾ ਕਿ ਹੁਣ ਜਿਤਨੇ ਵੀ ਸਾਡੇ ਨਦੀਆਂ ਹਨ ਜਾਂ ਨਾਲੇ ਹਨ ਜਾਂ ਇਸ ਤਰ੍ਹਾਂ ਖੂਹ ਹਨ ਉਹਨਾਂ ਦੀ ਸਫਾਈ ਵਿਸ਼ੇਸ਼ ਰੂਪ ਵਿੱਚ ਕੀਤੀ ਜਾ ਰਹੀ ਹੈ ਕਿ ਪਾਣੀ ਨੂੰ ਬਤ ਬਤ ਸਵੱਛ ਰੱਖਿਆ ਜਾ ਸਕੇ ਅਸੀਂ ਸਾਰੇ ਇਹ ਨਾਲ ਮਿਲ ਕੇ ਸੇਵਾਵਾਂ ਕਰਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਇਸੇ ਤਰ੍ਹਾਂ